ਜੋ ਕਰਮ ਕੀਓ ਲਾਲਚ ਲਗ, ਤੂੰ ਤੇ ਜਿਤਨੇ ਕਰਮ ਕੀਤੇ ਸਭ ਲਾਲਚ ਵਸ। ਇਸ ਨੂੰ ਇਸ ਤਰ੍ਹਾਂ ਲੈ ਲਓ, ਜਦ ਮਨੁੱਖ ਦਾ ਲੋਭ ਤੇ ਮਨੁੱਖ ਦੀ ਕਾਮਨਾ ਬਾਜ਼ਾਰ ਦੇ ਚ ਨਹੀਂ ਪੂਰੀ ਹੁੰਦੀ, ਸੰਸਾਰ ਦੇ ਚ ਨਹੀਂ ਪੂਰੀ ਆਉਂਦੀ, ਉਹੀ ਕਾਮਨਾਵਾਂ ਮਨੁੱਖ ਮੰਦਰ, ਮਸਜਿਦ, ਗੁਰਦੁਆਰਿਆਂ ਚ ਲੈ ਕੇ ਆਂਦਾ ਹੈ। ਗੁਸਤਾਖੀ ਮਾਫ। ਸੰਸਾਰ ਦੇ ਚ ਨਹੀਂ ਪੂਰੀਆਂ ਕਰ ਸਕਿਆ, ਅਸਫਲ ਹੋ ਗਿਆ। ਬਾਜ਼ਾਰ ਦੇ ਚ ਨਹੀਂ ਪੂਰੀਆਂ ਹੋ ਸਕੀਆਂ, ਕਾਮਯਾਬੀ ਨਹੀਂ ਮਿਲੀ, ਨਹੀਂ ਮਿਲੀ ਸਫਲਤਾ ਇਸ ਨੂੰ ਸੰਸਾਰ ਦੇ ਵਿੱਚ। ਜੋ ਚਾਹੁੰਦਾ ਸੀ ਨਹੀਂ ਹੋਇਆ, ਜੋ ਕਾਮਨਾਵਾਂ ਸਨ ਨਹੀਂ ਪੂਰੀਆਂ ਹੋਈਆਂ। ਤੇ ਇਹਦੇ ਕੋਲ ਇੱਕ ਆਖਰੀ ਸਹਾਰਾ ਰਹਿ ਗਿਆ, ਰੱਬ ਦਾ, ਪਰਮਾਤਮਾ ਦਾ। ਤੇ ਚਲੋ ਬਾਜ਼ਾਰ ਦੇ ਵਿੱਚ ਤੇ ਕਾਮਨਾ ਨਹੀਂ ਪੂਰੀ ਹੋਈ, ਚਲੀਏ ਗੁਰਦੁਆਰੇ, ਮੰਦਰ, ਮਸਜਿਦ। ਮੈਂ ਅਰਜ਼ ਕਰਾਂ, ਕਿਧਰੇ ਕੋਈ ਇੱਕ ਅੱਧ ਮਨੁੱਖ ਕਿਸੇ ਮੰਦਰ, ਕਿਸੇ ਮਸਜਿਦ ਵਿੱਚ, ਕਿਸੇ ਦਰਗਾਹ ਵਿੱਚ, ਕਿਸੇ ਹਜ ਤੇ, ਕਿਸੇ ਤੀਰਥ ਤੇ ਕਾਮਨਾ ਤੋਂ ਰਹਿਤ ਹੋ ਕੇ ਜਾਂਦਾ ਹੋਵੇ, ਵਰਨਾ ਮਨੁੱਖ ਨੂੰ ਲੋਭ ਹੀ ਲੈ ਜਾਂਦਾ ਹੈ। ਲੋਭ ਬਾਜ਼ਾਰ ਦੇ ਚ ਲੈ ਜਾਂਦਾ, ਲੋਭ ਹੀ ਗੁਰਦੁਆਰੇ ਲਿਆਂਦਾ ਹੈ। ਕਾਮਨਾਵਾਂ ਹੀ ਜੋ ਹੈ ਮਨੁੱਖ ਨੂੰ ਗੁਰਦੁਆਰੇ ਲਿਆਂਦੀਆਂ ਨੇ। ਹਾਂ, ਦੁਨੀਆ 'ਚ ਨਾਸਤਿਕ ਵੀ ਹੋਏ ਨੇ, ਬੜੇ ਬੜੇ ਪਰਬਲ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਪਤਾ ਹੈ ਧਾਰਮਿਕ ਗਿਆਨੀ ਕੀ ਕਹਿੰਦੇ ਨੇ? ਮਨੁੱਖ ਆਪਣੀ ਵਾਸ਼ਨਾਵਾਂ ਦੀ ਪੂਰਤੀ ਲਈ ਪਰਮਾਤਮਾ ਨੂੰ ਮੰਨਦਾ ਹੈ ਔਰ ਮਨੁੱਖ ਆਪਣੀ ਵਾਸ਼ਨਾਵਾਂ ਦੀ ਪੂਰਤੀ ਲਈ ਪਰਮਾਤਮਾ ਨੂੰ ਇਨਕਾਰ ਕਰਦਾ ਹੈ। ਤੁਸੀਂ ਆਖੋਗੇ ਤੇ ਬਹੇਲੀ ਹੈ, ਇਹ ਤੇ ਬੁਝਾਰਤ ਹੋਈ, ਕਿਸ ਤਰ੍ਹਾਂ ਸਮਝੀਏ? ਮਨੁੱਖ ਆਪਣੀ ਕਾਮਨਾਵਾਂ ਨੂੰ ਪੂਰਾ ਕਰਨ ਲਈ ਪਰਮਾਤਮਾ ਨੂੰ ਮੰਨਦਾ ਹੈ। ਮਨੁੱਖ ਆਪਣੀ ਕਾਮਨਾਵਾਂ ਦੀ ਪੂਰਨਤਾ ਦੇ ਲਈ ਪਰਮਾਤਮਾ ਨੂੰ ਇਨਕਾਰ ਕਰਦਾ ਹੈ। ਤਾਕਤਵਰ ਮਨੁੱਖ, ਸ਼ਕਤੀਸ਼ਾਲੀ ਮਨੁੱਖ ਆਪਣੀ ਕਾਮਨਾਵਾਂ ਦੀ ਪੂਰਤੀ ਲਈ ਪਰਮਾਤਮਾ ਨੂੰ ਇਨਕਾਰ ਕਰ ਦੇਗਾ। ਅਗਰ ਪਰਮਾਤਮਾ ਨੂੰ ਸਾਹਮਣੇ ਰੱਖੇ ਤਾਂ ਉਹ ਆਪਣੀਆਂ ਕਾਮਨਾਵਾਂ ਪੂਰੀਆਂ ਨਹੀਂ ਕਰ ਸਕਦਾ। 2 ਕਰੋੜ ਬੰਦਿਆਂ ਨੂੰ ਮਾਰਿਆ ਹਿਟਲਰ ਨੇ, ਅਗਰ ਰੱਬ ਨੂੰ ਸਾਹਮਣੇ ਰੱਖਦਾ ਤੇ ਮਾਰ ਸਕਦਾ ਸੀ? ਆਪਣੇ ਤਿੰਨੇ ਹੀ ਭਰਾ ਆਪਣੀ ਅੱਖਾਂ ਦੇ ਸਾਹਮਣੇ ਕਤਲ ਕੀਤੇ ਨੇ ਔਰੰਗਜ਼ੇਬ ਨੇ। ਪਿਓ ਨੂੰ ਜੇਲ੍ਹ ਵਿੱਚ ਪਾਇਆ ਹੈ, ਭੈਣ ਦੀਆਂ ਗੁੱਤਾਂ ਪਕੜ ਕੇ, ਕੇਸ ਪਕੜ ਕੇ, ਧਰੂ ਕੇ ਉਸ ਨੂੰ ਜੇਲ੍ਹ ਦੇ ਵਿੱਚ ਸੁੱਟਿਆ। ਅਗਰ ਖੁਦਾ ਨੂੰ ਸਾਹਮਣੇ ਰੱਖਦਾ ਤੇ ਕਰ ਸਕਦਾ ਸੀ? ਇਹ ਤੇ ਨਹੀਂ ਹੋ ਸਕਦਾ ਸੀ।
2 ਕਰੋੜ ਬੰਦਿਆਂ ਨੂੰ ਮਾਰ ਕੇ ਚਾਈਨਾ ਦੇ ਵਿੱਚ ਕ੍ਰਾਂਤੀ ਆਈ। 2 ਕਰੋੜ ਬੰਦਿਆਂ ਨੂੰ ਮਾਰ ਕੇ ਰਸ਼ੀਆ ਦੇ ਵਿੱਚ ਕ੍ਰਾਂਤੀ ਲਿਆਂਦੀ ਗਈ ਸੀ। ਇਹ ਹੁਣੇ 84 ਦੇ ਵਿੱਚ 5000 ਸਿੱਖਾਂ ਦੀਆਂ ਲਾਸ਼ਾਂ ਸੜਕਾਂ ਤੇ ਬਿਠਾ ਦਿੱਤੀਆਂ। ਮਾਸੂਮ ਬੱਚਿਆਂ ਦੇ ਗਲਾਂ 'ਚ ਵੀ ਟਾਇਰ ਜਲਦੇ ਹੋਏ। ਅਗਰ ਪ੍ਰਮਾਤਮਾ ਨੂੰ ਸਾਹਮਣੇ ਰੱਖਿਆ ਜਾਏ, ਹੋ ਸਕਦਾ ਹੈ? ਇਹ ਕੋਈ ਕਰ ਸਕਦਾ ਹੈ? ਇੱਕ ਸ਼ਕਤੀਸ਼ਾਲੀ ਮਨੁੱਖ, ਇੱਕ ਤਾਕਤਵਰ ਮਨੁੱਖ ਆਪਣੀ ਕਾਮਨਾਵਾਂ ਦੀ ਪੂਰਤੀ ਲਈ ਜਿਸ ਵਕਤ ਉਸਨੇ ਕਰਨੀ ਹੈ, ਪ੍ਰਮਾਤਮਾ ਨੂੰ ਇਨਕਾਰ ਕਰਦਾ ਹੈ, ਨਹੀਂ ਮੰਨਦਾ। ਉਹਨੂੰ ਅੱਗੇ ਰੱਖੀਏ ਉਹ ਤੇ ਪ੍ਰੇਮ ਹੈ, ਪ੍ਰਮਾਤਮਾ ਨੂੰ ਅੱਗੇ ਰੱਖੀਏ ਉਹ ਤੇ ਦਇਆ ਹੈ, ਪ੍ਰਮਾਤਮਾ ਨੂੰ ਅੱਗੇ ਰੱਖੀਏ ਉਹ ਤੇ ਇਨਸਾਫ ਹੈ, ਪ੍ਰਮਾਤਮਾ ਨੂੰ ਅੱਗੇ ਰੱਖੀਏ ਉਹ ਤੇ ਸਮਦ੍ਰਿਸ਼ਟ ਹੈ, ਉਹ ਤੇ ਕਰਨ ਨਹੀਂ ਦੇਗਾ। ਇੱਕ ਪਾਸੇ ਤਾਕਤਵਰ ਮਨੁੱਖ ਕੋਈ ਵਿਰਲਾ ਹੀ ਹੋਵੇ, ਜਨਕ ਜੈਸਾ ਜੋ ਧਾਰਮਿਕ ਹੋਵੇ ਜਾਂ ਮਹਾਰਾਜਾ ਰਣਜੀਤ ਸਿੰਘ ਜੈਸਾ, ਵਰਨਾ ਨਹੀਂ ਆਉਂਦਾ।